ਇਹ ਜਿੰਨਾ ਸੂਰਜ ਪ੍ਰਕਾਸ਼ ਦਾ ਕੂੜ ਕਬਾੜ ਆ ਤੁਹਾਡੇ ਅੱਗੇ ਰੱਖਾਂਗੇ। ਹਾਲੇ ਅਸੀਂ ਪਹਿਲੀਆਂ ਦੋ ਪੋਥੀਆਂ ਨੂੰ ਪੜ੍ਹ ਰਹੇ ਹਾਂ। ਪਹਿਲੀਆਂ ਦੋ ਪੋਥੀਆਂ 'ਚ ਇੰਨਾ ਇੰਨਾ ਗੰਦ ਨਹੀਂ ਹੈਗਾ। ਇਹ ਲੱਗਦਾ ਸੰਤੋਖ ਸਿੰਘ ਨੇ ਜਿਹੜੇ ਨਾਨਕ ਪ੍ਰਕਾਸ਼ ਲਿਖਿਆ ਨਾ ਜਦੋਂ, ਉਸ ਤੋਂ ਬਾਅਦ ਉਹਨੇ ਰਮਾਇਣ ਲਿਖੀ ਆ ਤੇ ਵੇਦਾਂ ਦੇ ਉੱਤੇ ਕਿਤਾਬਾਂ ਲਿਖੀਆਂ, ਹੋਰ ਲਿਖਿਆ। ਉਸ ਤੋਂ ਬਾਅਦ ਜੋ ਤੀਜੇ ਤੋਂ ਸ਼ੁਰੂ ਕੀਤਾ, ਉੱਥੇ ਤਾਂ ਸਿਰਾ ਹੀ ਕਰਤਾ ਉਹਨੇ। ਲਿਖੀਆਂ ਹੀ ਤਿੰਨ ਤੋਂ ਲੈ ਕੇ ਗਿਆਰਾਂ ਨੰਬਰ ਜਿਹੜੇ ਪਦ- ਅ, ਪੋਥੀਆਂ ਨਾ, ਇਸ ਕਰਕੇ ਆ ਵੀ Sikhi ਦਾ ਬੇੜਾ ਗਰਕ ਕਿਵੇਂ ਕਰਨਾ ਮੈਂ, Sikhi ਨੂੰ ਬਿਲਕੁਲ ਖਤਮ ਕਰਕੇ ਮੈਂ ਬ੍ਰਾਹਮਣਵਾਦ ਵਾਲੇ ਪਾਸੇ ਲੈ ਕੇ ਜਾਣਾ ਤੇ ਇਹਨਾਂ 'ਚ ਇੰਨਾ ਕੁ ਕਨਫਿਊਜ਼ਨ ਕ੍ਰੀਏਟ ਕਰ ਦੇਣਾ ਵੀ ਸਿੱਖ ਆਪਸ 'ਚ ਲੜੀ ਜਾਣ ਜਿੱਦਾਂ ਮਰਜ਼ੀ।
ਯਾ
ਹੁਣ ਕੱਲ੍ਹ ਪਰਸੋਂ ਹੀ ਮੈਂ ਇੱਕ ਵੀਰ ਦਾ ਕਮੈਂਟ ਦੇਖਣ ਡਿਆ ਸੀ, ਉਹ ਗਾਲਾਂ ਕੱਢਣ ਡਿਆ ਸੀ ਸਾਨੂੰ, ਕਹਿੰਦਾ ਲੈ ਤੁਸੀਂ ਕਹਿੰਦੇ ਗੁਰੂ ਸਾਹਿਬ ਭੇਸ ਬਦਲਦੇ, ਗੁਰੂ ਕਦੀ ਭੇਸ ਬਦਲਦਾ? ਭਈ ਇਹਨੂੰ ਕੀ ਕਰੂੰਗੇ ਪੂਰੇ ਚੈਪਟਰ ਨੂੰ, ਇੱਥੇ ਤਾਂ ਭੇਸ ਬਦਲਾ ਛੱਡ ਕੇ ਵੀ ਉਹਨਾਂ ਵਾਲਾ ਮਾਸ ਵੀ ਖਾਈ ਜਾਂਦੇ ਆ ਗੁਰੂ ਸਾਹਿਬ, ਵਾਲ ਖੁੱਲੇ ਛੱਡੇ ਹੋਏ ਆ। ਕਹਿੰਦਾ ਸੁੰਦਰ ਕੇਸ ਐ ਲੰਮੇ ਕਰਕੇ ਤੇ ਕਾਲੇ ਰੰਗ ਦਾ ਚਾਦਰਾ ਲਾਇਆ ਹੋਇਆ ਤੇ ਲੰਮੀ ਦਾੜੀ, ਲੰਮਾ ਚੋਲਾ ਪਾਇਆ ਹੋਇਆ, ਮੋਰ ਦੇ ਖੰਭ ਦਾ ਚੌਰ ਬਣਾਇਆ ਹੋਇਆ।
ਨਾਲੇ ਇੱਥੇ ਤਾਂ ਹਲਾਲ ਵੀ ਖਾ ਗਏ।